ਤੁਸੀਂ ਬੈਠੋ, ਪਤਾ ਨਹੀਂ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਮੰਮੀ। ਲੈ, ਸਰਦਾਰ ਜੀ ਵੀ ਆ ਗਏ।
ਸਤਿ ਸ੍ਰੀ ਅਕਾਲ ਜੀ। ਕੀ ਹਾਲ ਹੈ ਜੀ? ਠੀਕ ਹੋ? ਬੜੇ ਦਿਨਾਂ ਬਾਅਦ ਗੇੜਾ ਮਾਰਿਆ। ਬੈਠੋ ਬੈਠੋ।
ਹੋਰ ਠੀਕ ਹੈ ਕਾਕੇ?
ਹਾਂਜੀ ਹਾਂਜੀ, ਸਭ ਵਧੀਆ ਜੀ।
ਭੈਣ ਜੀ, ਤੁਹਾਡੀਆਂ ਸਾਰੀਆਂ ਗੱਲਾਂ ਸਾਡੇ ਸਿਰ ਮੱਥੇ ਹੈ। ਬਸ ਹੱਥ ਜੋੜ ਕੇ ਇੱਕ ਬੇਨਤੀ ਹੈ ਕਿ ਮੇਰੀ ਧੀ ਨੂੰ ਆਪਣੀ ਧੀ ਬਣਾ ਕੇ ਆਪਣੇ ਘਰੇ ਰੱਖ ਲਓ।
ਨਾ ਕਿੱਦਾਂ ਰੱਖ ਲਈਏ? ਤੁਹਾਨੂੰ ਪਤਾ ਵੀ ਆ ਕੁੜੀ ਦਾ ਖਰਚਾ ਕਿੰਨਾ ਵਾ? ਅੱਗੇ ਉਹ ਵਿਆਹਣੀ ਆ, ਸਹੁਰੇ ਘਰ ਤੋਰਨੀ ਆ, ਕਿੰਨਾ ਕੁਛ ਕਰਨਾ ਵਾ। ਤੁਸੀਂ ਤਾਂ ਕੁਛ ਕਰਨਾ ਨਹੀਂ ਹੈਗਾ।
ਨਾ ਮੰਮੀ, ਆਹ ਤੁਸੀਂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ? ਇੰਨੇ ਦਿਨਾਂ ਬਾਅਦ ਘਰੇ ਆਏ ਆ, ਕੋਈ ਜਗ੍ਹਾ ਤਾਂ ਦੇਖ ਲਿਆ ਕਰੋ, ਕੋਈ ਬੋਲਣ ਵਾਲੀ ਹੈਗੀ ਹੈ ਕਿ ਨਹੀਂ ਹੈਗੀ। ਜਦੋਂ ਦੇਖੋ ਤੁਸੀਂ ਸ਼ੁਰੂ ਹੀ ਹੋ ਜਾਂਦੇ ਹੋ।
ਨਾ ਮੈਂ ਕੀ ਗਲਤ ਕਿਹਾ ਵਾ? ਤੈਨੂੰ ਪਤਾ ਵੀ ਹੈ ਮਹਿੰਗਾਈ ਕਿੰਨੀ ਆ? ਕੁੜੀ ਦੀ ਪੜ੍ਹਾਈ ਦਾ ਖਰਚਾ ਕਿੰਨਾ ਵਾ? ਸਕੂਲ ਦੀਆਂ ਫੀਸਾਂ ਦੇਣੀਆਂ ਹੁੰਦੀਆਂ ਨੇ। ਹਜੇ ਉਹ ਕਹਿੰਦੀ ਆ ਮਹਾਰਾਣੀ ਟਿਊਸ਼ਨ ਤੇ ਲਾਓ ਉਹਨੂੰ। ਮੈਂ ਤਾਂ ਇਹਨਾਂ ਨੂੰ ਐਂ ਕਿਹਾ ਵਾ ਵੀ ਹਜੇ ਵੀ ਟਾਈਮ ਆ, ਜੇ ਸੋਚਣਾ ਨਾ ਆਪਣੀ ਧੀ ਬਾਰੇ ਕੁਛ, ਹੁਣ ਸੋਚ ਲਓ।
ਮਨਦੀਪ, ਤੂੰ ਕਾਹਤੋਂ ਅੱਖਾਂ ਭਰਦੀ ਆ? ਤੈਨੂੰ ਪਤਾ ਤਾਂ ਹੈ ਮੰਮੀ ਦੇ ਸੁਭਾਅ ਦਾ।
ਦੀਦੀ, ਮੰਮੀ ਮੈਨੂੰ ਜੋ ਮਰਜ਼ੀ ਕਹਿੰਦੇ ਤਾਂ ਮੈਂ ਬਰਦਾਸ਼ਤ ਕਰ ਲੈਂਦੀ ਹਾਂ, ਪਰ ਮੇਰੇ ਮਾਪਿਆਂ ਨੂੰ ਕਹਿੰਦੇ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ।
ਚੱਲ ਮਨਦੀਪ, ਚਾਹ ਤਾਂ ਬਣ ਗਈ, ਤੂੰ ਇੰਜ ਕਰ, ਬਿਸਕੁਟ ਬੁਸਕੁਟ ਲੈ ਕੇ ਜਾ। ਚਲੋ। ਲੈ ਲੈ ਮਨਦੀਪ।
ਲਓ ਅੰਕਲ ਜੀ, ਲਓ।
ਲੈ ਲਓ ਅੰਕਲ ਜੀ ਥੋੜਾ ਸਾ।
ਲੈ ਦੇਖ ਲੈ ਧੀਏ, ਅੱਜ ਕੱਲ ਤਾਂ ਜ਼ਮਾਨਾ ਹੀ ਬਦਲ ਗਿਆ।
ਨਾ ਮੰਮੀ, ਹੁਣ ਜ਼ਮਾਨੇ ਨੂੰ ਕੀ ਹੋ ਗਿਆ? ਕਿਹੜੀ ਇਹੋ ਜਿਹੀ ਗੱਲ ਹੋ ਗਈ?
ਇੱਕ ਸਾਡੇ ਵੇਲੇ ਜ਼ਮਾਨਾ ਸੀ, ਲੋਕੀ ਨਾ ਆਪਣੀ ਧੀ ਦੇ ਘਰੇ ਪਾਣੀ ਪੀਂਦੇ ਵੀ ਨਾ ਸੰਗਦੇ ਸੀਗੇ। ਹੁਣ ਇੱਕ ਅੱਜ ਕੱਲ ਦਾ ਟਾਈਮ ਹੈ, ਕਿੰਨਾ ਮਾੜਾ ਆ ਗਿਆ।
ਨਾ ਮੰਮੀ, ਹੁਣ ਤੁਸੀਂ ਘਰ ਆਇਆਂ ਨੂੰ ਐਦਾਂ ਜਲੀਲ ਕਰੋਗੇ? ਉਹਨਾਂ ਨੂੰ ਚਾਹ ਤਾਂ ਪੀ ਲੈਣ ਦਿਓ।
ਨਾ ਪੁੱਤ, ਅਸੀਂ ਤਾਂ ਧੀ ਨੂੰ ਮਿਲਣ ਆਏ ਸੀਗੇ, ਮਿਲ ਲਿਆ, ਬਸ ਚੱਲਦੇ ਆਪਾਂ।
ਉਹ ਬੈਠੋ ਅੰਕਲ ਜੀ, ਚਾਹ ਪੀਓ ਤੁਸੀਂ। ਪਤਾ ਨਹੀਂ ਕਿਹੜੇ ਗੁਜਰੇ ਵੇਲੇ ਦੀਆਂ ਗੱਲਾਂ ਕਰਨ ਲੱਗ ਜਾਂਦੇ ਆ। ਆ ਪੀਓ ਤੁਸੀਂ ਚਾਹ ਮਾਸੜ ਜੀ।
ਆ ਫੜ ਮਨਦੀਪ। ਲੈ ਲਓ ਬਿਸਕੁਟ। ਲੈ ਮਨਦੀਪ, ਤੂੰ ਮਨ ਨਾ ਭਰ, ਆ ਫੜ ਚਾਹ ਪੀ।
ਅੱਛਾ ਭੈਣ ਜੀ, ਸਤਿ ਸ਼੍ਰੀ ਅਕਾਲ, ਚੱਲਦੇ ਹਾਂ।
ਚਲ ਆ ਬਬਲੀ, ਆਪਾਂ ਬਾਹਰ ਤੱਕ ਛੱਡ ਕੇ ਆਉਂਦੇ ਹਾਂ।
ਨਾਲੇ ਮਾਸੜ ਜੀ, ਮੇਰੀ ਗੱਲ ਸੁਣੋ, ਮੈਂ ਤੁਹਾਡੇ ਤੋਂ ਨਾ ਮੰਮੀ ਦੇ ਵਿਹਾਰ ਕਰਕੇ ਹੱਥ ਜੋੜ ਕੇ ਮਾਫੀ ਮੰਗਦਾ। ਉਹਨਾਂ ਛੋਟੇ ਦੇ ਜਾਣ ਤੋਂ ਬਾਅਦ ਡਿਪਰੈਸ਼ਨ 'ਚ ਗਏ ਹੋਏ ਆ, ਐਵੇਂ ਪੁੱਠੀਆਂ ਸਿੱਧੀਆਂ ਜਿਹੀਆਂ ਗੱਲਾਂ ਕਰ ਦਿੰਦੇ ਆ।
ਕੋਈ ਨਹੀਂ ਪੁੱਤ, ਧੀ ਵਾਲੇ ਆ, ਦੋ ਗੱਲਾਂ ਸੁਣ ਵੀ ਲਈਆਂ ਤੇ ਕੀ ਹੋ ਗਿਆ?
ਨਹੀਂ ਨਹੀਂ ਅੰਕਲ ਜੀ, ਤੁਸੀਂ ਇਹ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਮੰਮੀ ਤਾਂ ਐਵੇਂ ਹੀ ਬੋਲ ਦਿੰਦੇ ਆ। ਨਾਲੇ ਮਨਦੀਪ ਤੇ ਜੰਨਤ ਤਾਂ ਹੁਣ ਸਾਡੀ ਜ਼ਿੰਮੇਵਾਰੀ ਆ, ਤੁਸੀਂ ਫਿਕਰ ਨਾ ਕਰੋ।
ਬਸ ਤੁਸੀਂ ਆਹ ਗੱਲ ਕਹਿਤੀ, ਸਾਡੀ ਸਾਰੀ ਟੈਨਸ਼ਨ ਦੂਰ ਹੋ ਗਈ।
ਨਹੀਂ, ਨਾਲੇ ਮੇਰੀ ਮਨਦੀਪ ਨਾ ਛੋਟੀਆਂ ਭੈਣਾਂ ਵਰਗੀ ਆ, ਮੈਂ ਇਹਦੇ ਨਾਲ ਖੜਾ, ਜਦੋਂ ਕਹੂਗੀ ਮੈਂ ਇਹਦੇ ਹਰ ਜਗ੍ਹਾ ਦੇ ਨਾਲ ਖੜੂੰਗਾ।
ਬਸ ਇਹੀ ਮਾਣ ਆ ਤੁਹਾਡੇ ਤੇ ਪੁੱਤ, ਬਸ ਹੁਣ ਤੁਸੀਂ ਖਿਆਲ ਰੱਖਣਾ। ਅੱਛਾ ਚਲੋ, ਅੱਛਾ ਬੇਟਾ।
ਦੇਖਿਓ ਮੰਮੀ, ਵੀਰਾ ਤੇ ਭਾਬੀ ਕਿਵੇਂ ਉਹਦੇ ਮਾਂ-ਪਿਓ ਦੇ ਹਮਦਰਦ ਬਣਦੇ ਫਿਰਦੇ ਨੇ।
ਇਹ ਨਾ ਹਮਦਰਦ ਬਣਨ ਜੋਗੇ ਹੀ ਨੇ, ਏਦੂ ਇਲਾਵਾ ਤਾਂ ਇਹ ਕੁਝ ਕਰ ਨਹੀਂ ਸਕਦੇ। ਨਾ ਮੈਂ ਇਹਨਾਂ ਨੂੰ ਕੁਝ ਕਰਨ ਦੇਣਾ। ਮੈਂ ਤਾਂ ਇਹਦੇ ਮਾਪੇ ਤੇ ਹੈਰਾਨ ਆ, ਕਿੱਡੇ ਬੇਸ਼ਰਮ ਨੇ। ਆਏ ਨਹੀਂ ਵੀ ਅਸੀਂ ਸੋਚ ਲਿਆ ਆਪਦੀ ਧੀ ਬਾਰੇ ਕੁਝ।
ਨਾ ਮੰਮੀ, ਹੁਣ ਇਹਦੇ ਮਾਂ-ਪਿਓ ਤਾਂ ਜਵਾਬ ਦੇ ਗਏ, ਹੁਣ ਇਹ ਸਾਡੇ ਤੇ ਹੀ ਬੋਝ ਬਣੀ ਰਹੂਗੀ।
ਕੋਈ ਨਾ ਪੁੱਤ, ਆ ਮਨਦੀਪ ਨੂੰ ਤਾਂ ਨਾ ਮੈਂ ਦੇਖੂੰਗੀ। ਇਹਦੇ ਮਾਪੇ ਤਾਂ ਨਹੀਂ ਨਾ ਲੈ ਕੇ ਗਏ, ਪਰ ਮੈਂ ਇਹਨੂੰ ਇੰਨਾ ਕੁ ਜਲੀਲ ਕਰੂੰਗੀ ਨਾ, ਇਹ ਘਰ ਛੱਡਣ ਲਈ ਆਪ ਹੀ ਮਜਬੂਰ ਹੋ ਜਾਊਗੀ।
ਇਹ ਕੀ ਹੋ ਗਿਆ? ਮੰਮੀ ਤਾਂ ਮਨਦੀਪ ਨੂੰ ਘਰ ਚੋਂ ਕੱਢਣ ਦੀਆਂ ਤਿਆਰੀਆਂ ਕਰੀ ਜਾ ਰਿਹਾ। ਜੇ ਮਨਦੀਪ ਇਸ ਘਰ ਚੋਂ ਚਲੇਗੀ ਤਾਂ ਮੇਰਾ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਣਾ। ਨਹੀਂ ਨਹੀਂ, ਮੈਂ ਇਦਾਂ ਨਹੀਂ ਹੋਣ ਦੇਣਾ।